ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਝੱਜੋ ਮੇਲੇ ਤੇ। ਆਜੋ ਚੱਲੀਏ। ਹੁਣ ਸਾਡੇ ਮੰਮੀ ਡੈਡੀ ਸਾਰੇ ਤਿਆਰ ਹੋ ਰਹੇ ਨੇ, ਆਜੋ ਚੱਲੀਏ।
ਇੱਧਰ ਦਿਖਾ ਦੇ।
ਤਿਆਰ ਹੋ ਰਹੇ ਨੇ। ਬਾਕੀ ਸਾਰੇ ਤਿਆਰ ਨੇ। ਨਾਨੂ ਜੀ, ਅੱਜ ਅਸੀਂ ਕਿੱਥੇ ਚੱਲੇ ਆਂ?
ਝੱਜੋ ਮੇਲੇ ਤੇ। ਦੋਨੇ ਜਾਣਗੇ, ਮੈਂ ਵੀ ਨਾਲ ਜਾਵਾਂਗਾ।
ਝੱਜੋ ਮੇਲਾ ਕਿਉਂ ਲੱਗਦਾ?
ਬੜਾ ਵਧੀਆ ਲੱਗਦਾ ਹੈ। ਤੁਹਾਨੂੰ ਚੀਜ਼ ਲੈ ਕੇ ਦਾਂਗਾ ਉੱਥੇ, ਨਾਲੇ ਉਹ ਝੂਟੇ ਦਵਾਂ ਭੰਗੂੜੇ ਦੇ।
ਕਿਸ ਕਾਰਨ ਕਰਕੇ ਲੱਗਦਾ ਹੈ?
ਪਾਕਿਸਤਾਨ ਚੋਂ ਲੱਗਦਾ ਹੈ, ਮਰਲ ਮਾੜੀ ਪਿੰਡ ਚੋਂ ਗੱਦੀ ਆਈ ਏ, ਸੰਤ ਹੁੰਦਾ ਸੀ ਮਹਾਂਪੁਰਸ਼, ਉਹਦੇ ਨਾਂ ਤੇ ਲੱਗਦਾ ਹੈ।
ਸਾਡੇ ਡੈਡੀ ਜੀ ਗੱਡੀ ਬਾਹਰ ਕੱਢ ਰਹੇ ਨੇ, ਨਾਨੂ ਜੀ ਬੈਕ ਕਰਾ ਰਹੇ ਨੇ। ਸਾਡੀ ਗੱਡੀ ਬੈਕ ਹੋ ਗਈ ਹੈ। ਅਸੀਂ ਹੁਣ ਸਾਰੇ ਤਿਆਰ ਹੋ ਕੇ ਲੋਕ ਲਗਾ ਕੇ ਗੱਡੀ 'ਚ ਬੈਠਣ ਲੱਗੇ ਹਾਂ।
ਵਧੀਆ ਆਂਟੀ, ਠੀਕ ਹੋ? ਠੀਕ ਨੇ। ਪਿੰਕੀ ਕੈਮਰੇ ਵਾਲੇ ਨਾਲ ਹੀ ਲੈ ਆ, ਮੱਥਾ ਟੇਕ ਆਓ ਜਾ ਕੇ।
ਅਸੀਂ ਪਿੰਡ ਤੋਂ ਬਾਹਰ ਨਿਕਲ ਰਹੇ ਹਾਂ। ਸਾਨੂੰ ਰਿਸ਼ਤੇਦਾਰ ਮਿਲੇ ਸੀ, ਉਹਨਾਂ ਨਾਲ ਅਸੀਂ ਮਿਲ ਕੇ ਝੱਜੋ ਮੇਲੇ ਤੇ ਚਲੇ ਗਏ।
ਮੈਂ ਆਖਣਾ ਕਿਲੋਮੀਟਰ ਰਸਤਾ ਖਰਾਬ ਹੋ ਗਿਆ, ਬਾਕੀ ਨਵੀਂ ਸੜਕ ਬਣ ਗਈ। ਉੱਥੇ ਪਾਣੀ ਖੜਾ ਹੋਣਾ ਵਾ, ਹਾਂ ਨਹੀਂ ਪਿਆ। ਹਾਂ, ਨਹੀਂ, ਫਿਰ ਇੱਧਰ ਨੂੰ ਕੱਢਨੇ ਆ ਤੇ ਨਾ ਨਹੀਂ।
ਉਧਰ ਤੇ ਗੰਦਾ ਰਸਤਾ ਹੈ, ਗੰਦਾ ਰਸਤਾ, ਪਾਣੀ ਖਲੋਤਾ ਹੋਣਾ।
ਦਾ ਨਵਾਂ ਅੱਡਾ ਹੈ ਜਿੱਥੋਂ ਅਸੀਂ ਸਾਰਾ ਸਮਾਨ ਲੈਂਦੇ ਹਾਂ। ਇੱਥੇ ਸਾਰੇ ਦਰਖਤ ਦਰਖਤ ਲੱਗੇ ਹੋਏ ਨੇ। ਕੱਲ੍ਹ ਮੀਂਹ ਪੈਣ ਕਰਕੇ ਪਾਣੀ ਬਹੁਤ ਜ਼ਿਆਦਾ ਹੋ ਗਿਆ। ਕੱਲ੍ਹ ਬਹੁਤ ਤੇਜ਼ ਮੀਂਹ ਪਿਆ ਸੀ ਹਰਿਆਣੇ ਵਿੱਚ। ਅਸੀਂ ਘਨੌਰ ਤੋਂ ਹੁੰਦੇ ਹੋਏ ਸ਼ੰਭੂ ਤੋਂ ਵੱਡੇ ਹਾਈਵੇ ਤੇ ਚੜ੍ਹ ਗਏ। ਫਾਈਨਲੀ ਅਸੀਂ ਮੇਲੇ ਵਿੱਚ ਪਹੁੰਚ ਗਏ। ਇੱਥੇ ਗੱਡੀਆਂ ਬੜੀਆਂ ਖੜੀਆਂ ਸੀ, ਬਹੁਤ ਜ਼ਿਆਦਾ ਰਸ਼ ਸੀ। ਸਾਨੂੰ ਗੱਡੀ ਪਾਰਕਿੰਗ ਵਾਸਤੇ ਕੋਈ ਜਗ੍ਹਾ ਨਹੀਂ ਮਿਲ ਰਹੀ ਸੀ।
The neon signs light up the night. Electric hearts in a city so bright. We're chasing dreams through pixel streams, dancing shadows under glowing beams.
ਮਨ ਨੀਵਾਂ, ਮਤ ਉੱਚੀ, ਮਤ ਪੱਟ ਕੇ ਰਾਖੇ ਆਪ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰੂ ਧਾਮਾਂ ਦੇ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜੀ। ਕੁਲੇ ਦਸਵੀਂ ਦਾ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਹੇ ਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਜੁਗੋ ਜੁਗ ਅਟਲ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਨਹੀ ਮਨ ਤੇ ਲਾਜ ਸਵਾਰੀ, ਕਿਨਹੀ ਮਨ ਲਾਜ ਸਵਾਰੀ, ਕਿਨਹੀ ਮਨ ਗਿਆ ਕਾਸੀ ਤਾਂਬਾ। ਸੰਤੋ ਵਾਲੇ ਨਾਮ ਗੋਬਿੰਦ ਐਸੀ ਤੇ ਬਾਬਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੁਣ ਕਹੀਐ ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹਿ ਲਹੀਐ।
ਰਹਾਉ। ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਹੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾ।
ਜੀ ਬੇਨਤੀ ਕਰਾਂ, ਬਹੁਤ ਸਾਰੀਆਂ ਸੰਗਤਾਂ ਨੂੰ ਪਿਆਰ ਹੈ, ਸੋ ਬੇਨਤੀ ਹੈ ਆਪਾਂ ਇੱਕ ਉਹਨਾਂ ਨੂੰ ਸ਼ਬਦ ਗਾਇਨ ਕਰ ਲਈਏ, ਸਾਰੀਆਂ ਸੰਗਤਾਂ ਨਾਲ ਜੁੜਿਓ। ਸਾਧੂ ਆਉਂਦੇ ਨਾਮ ਜਪਾਉਂਦੇ ਬੇੜੇ ਤਾਰ ਜਾਂਦੇ ਨੇ। ਸਾਰੀ ਸੰਗਤ ਬੋਲਿਓ, ਸਾਧੂ ਆਉਂਦੇ ਨਾਮ ਜਪਾਉਂਦੇ ਬੇੜੇ ਤਾਰ ਜਾਂਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ ਬੇੜੇ ਤਾਰ ਜਾਂਦੇ ਨੇ।
ਸਾਧੂ ਆਉਂਦੇ ਨਾਮ ਜਪਾਉਂਦੇ ਬੇੜੇ ਤਾਰ ਜਾਂਦੇ ਨੇ।
ਸਾਧੂ ਆਉਂਦੇ ਨਾਮ ਜਪਾਉਂਦੇ ਬੇੜੇ ਤਾਰ ਜਾਂਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ ਬੇੜੇ ਤਾਰ ਜਾਂਦੇ ਨੇ।
ਸਾਧੂ ਆਉਂਦੇ ਨਾਮ।
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਲਿਖ ਦਿਓ ਮੇਰੇ ਕਰਮਾਂ। ਮੌਕਾ ਹੁੰਦਾ ਜਦੋਂ ਅਸੀਂ ਗੁਰੂ ਗੁਰੂ ਕਰਨ ਲੱਗੇ, ਦਿਨ ਸੁਭਾਗੇ ਸਾਡੇ ਚੰਗੇ ਦਿਨਾਂ ਚ ਹਾਂਜੀ। ਕੋਈ ਦੇਹ ਰੋਗਤਾ, ਕੋਈ ਚੜ੍ਹਦੀ ਕਲਾ ਲਈ। ਮੈਂ ਹੈਰੀ ਦੇ ਨਾਲ ਵੀ ਜੈਕਾਰਾ ਲਾਵਾਂ ਜਿਹੜਾ ਨੇ ਸਾਰੀ ਆਲ ਵਰਲਡ ਤੇ ਦਿਖਾਇਆ। ਸੁਰੇਸ਼ ਕੁਮਾਰ ਘੱਗਰ ਸਾਹਿਬ 2100 ਰੁਪਈਆ, ਕਿਆ ਬਾਤਾਂ ਨੇ। 5400 ਦਾ ਹੈਰੀ ਇੱਧਰ ਆ ਜੀ, ਕਰਾਂ ਤੇ ਉੱਚੀ ਜਰਾ। ਸਰਦਾਰ ਜੀ ਗੁਰਦਾਸ ਸਿੰਘ ਜੀ ਖਾਲਸਾ ਰਾਗੀ ਸਿੰਘ।